ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਪਿਛਲੇ 2 ਦਿਨਾਂ ਤੋਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ Dubai golden visa ਦੀ ਛੂਟ ਵਾਲੀਆਂ ਖਬਰਾਂ ਨੇ ਭਾਰਤੀਆਂ ਵਿੱਚ ਉਮੀਦਾਂ ਦੀ ਇੱਕ ਤੂਫਾਨ ਖੜਾ ਕਰ ਦਿੱਤਾ ਹੈ, ਪਰ ਹੁਣ ਇਹ ਸਭ ਗੱਲਾਂ ਝੂਠੀਆਂ ਸਾਬਤ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਕਈ ਪੋਸਟਾਂ, ਰੀਲਾਂ ਤੇ YouTube videos 'ਚ ਦਾਅਵਾ ਕੀਤਾ ਜਾ ਰਿਹਾ ਸੀ ਕਿ ਹੁਣ 1 ਲੱਖ ਦਰਹਾਮ, ਲਗਭਗ 29 ਲੱਖ ਰੁਪਏ ਭਾਰਤੀ ਹਿਸਾਬ ਦੇ ਨਾਲ ਬਣਦੇ ਨੇ, ਖਰਚ ਕੇ ਕੋਈ ਵੀ ਭਾਰਤੀ ਗੋਲਡਨ ਵੀਜ਼ਾ ਹਾਸਲ ਕਰ ਸਕਦਾ ਹੈ। ਉਹਨਾਂ ਖਬਰਾਂ 'ਚ ਇਹ ਵੀ ਕਿਹਾ ਗਿਆ ਕਿ ਨਾ ਜਾਇਦਾਦ ਦੀ ਲੋੜ ਹੈ, ਨਾ ਕਾਰੋਬਾਰ ਦੀ ਲੋੜ ਹੈ। ਪਰ ਹੁਣ ਸੰਯੁਕਤ ਅਰਬ ਅਮੀਰਾਤ ਦੀ ਸਰਕਾਰੀ agency ICP, Identify Citizenship Customs and Port Security Authority ਨੇ ਇਹ ਸਾਰੀਆਂ ਖਬਰਾਂ ਗੁੰਮਰਾਹ ਕਰਨ ਵਾਲੇ ਤੇ ਬਿਨਾਂ ਅਧਿਕਾਰਤ ਪੁਸ਼ਟੀਆਂ ਵਾਲੀਆਂ ਕਰਾਰ ਕਰ ਦਿੱਤੀਆਂ ਨੇ। ਉਹਨਾਂ ਵੱਲੋਂ ਸਾਫ਼-ਸਾਫ਼ ਇਹ ਗੱਲਾਂ ਕਿਹਾ ਗਈਆਂ ਨੇ ਕਿ ਅਜੇ ਤੱਕ ਗੋਲਡਨ ਵੀਜ਼ਾ ਪ੍ਰੋਗਰਾਮ 'ਚ ਕੋਈ ਵੀ ਨਵਾਂ ਬਦਲਾਵ ਨਹੀਂ ਕੀਤਾ ਜਾਵੇਗਾ। ਇਹ ਵੀ ਦੱਸਿਆ ਗਿਆ ਸੀ ਕਿ ਭਾਰਤੀਆਂ ਦੇ ਲਈ, ਖਾਸ ਕਰਕੇ Indians ਦੇ ਲਈ ਲਾਈਫ ਟਾਈਮ golden visa ਹੁਣ ਆਸਾਨ ਹੋ ਗਿਆ ਹੈ, ਪਰ UAE ਸਰਕਾਰ ਨੇ ਐਸਾ ਕੋਈ ਵੀ ਐਲਾਨ ਨਹੀਂ ਕੀਤਾ। ਨਾ ਹੀ ਜਾਇਦਾਦ ਖਰੀਦਣ ਦੀ ਸ਼ਰਤ ਹਟਾਈ ਗਈ ਹੈ, ਨਾ ਹੀ ਨਿਯਮਾਂ ਵਿੱਚ ਕੋਈ ਛੂਟ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਭਾਰਤੀਆਂ ਵੱਲੋਂ ਦਿਲ ਵਿੱਚ ਵਸਾਏ ਜਾ ਰਹੇ ਦੁਬਈ ਗੋਲਡਨ ਵੀਜ਼ਾ ਦੇ ਸੁਪਨਿਆਂ ਦੇ ਉੱਤੇ ਜਿਹੜੀ ਰੋਕ ਲੱਗਦੀ ਨਜ਼ਰ ਆ ਰਹੀ ਹੈ। ਸੋਸ਼ਲ ਮੀਡੀਆ ਦੀਆਂ ਝੂਠੀਆਂ ਖਬਰਾਂ ਦੀ ਭੇਟ ਚੜ੍ਹ ਗਏ ਨੇ ਕਾਫੀ ਲੋਕ। ਸਾਡਾ ਸੁਨੇਹਾ ਸਿਰਫ ਇਹ ਹੈ ਕਿ ਕਿਸੇ ਵੀ ਵਿਦੇਸ਼ੀ ਨੀਤੀ ਜਾਂ ਸਕੀਮ ਬਾਰੇ ਪੂਰੀ ਤਸਦੀਕ ਤੋਂ ਬਿਨਾਂ ਭਰੋਸਾ ਨਾ ਕੀਤਾ ਜਾਵੇ। ਸਿਰਫ ਤੇ ਸਿਰਫ ਸਰਕਾਰੀ ਸਰੋਤਾਂ ਦੇ ਨਾਲ ਮਿਲੀ ਜਾਣਕਾਰੀ ਤੇ ਹੀ ਵਿਸ਼ਵਾਸ ਕੀਤਾ ਜਾਵੇ। ਜਿੱਦਾਂ ਕੋਈ ਵੱਡੀ ਅਪਡੇਟ ਆਉਂਦੀ ਹੈ ਜਾਂ ਇਸ ਖਬਰ ਦੇ ਉੱਤੇ ਕੋਈ ਵੱਡੀ ਚਰਚਾ ਛਿੜਦੀ ਹੈ, ਫਿਰ ਤੋਂ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਤੱਕ। ਉਦੋਂ ਤੱਕ ਲਈ ਦਵੋ ਇਜਾਜ਼ਤ, ਧੰਨਵਾਦ।